ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਜੁੜੇ ਆ ਦੋਸਤੋ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜਾ ਦਿਖਾਉਣਾਗਾ, ਰਣੀਏ ਆਲੇ ਦਿਲਬਾਗ ਦਾ ਪੋਤਾ, ਬਾਦਲ ਘੋੜੇ ਦਾ ਬੱਚਾ ਦੋਸਤੋ ਇਹ। ਸੋ ਅਲੀਸ਼ਾਨ ਬਲੱਡ ਲਾਈਨ ਆ ਗਈ ਇਹਦੀ ਤੇ ਇਹਦੀ ਸਟੱਡ ਸਰਵਿਸ ਬਾਈ ਹੋਣਾਂ ਨੇ ਓਪਨ ਕੀਤੀ ਵੀ ਆ। ਵੈਸੇ ਤਾਂ ਇਹਦੀ ਸਟੱਡ ਸਰਵਿਸ ਚੱਲ ਰਹੀ ਆ, ਤੁਸੀਂ ਘੋੜੀਆਂ ਮਿਲਾਉਣ ਵਾਸਤੇ ਫੋਨ ਲਾ ਸਕਦੇ ਹੋ ਤੇ ਜੇ ਕਿਸੇ ਭਰਾ ਦਾ ਵਿਚਾਰ ਬਣਦਾ ਤਾਂ ਬਾਈ ਹੋਣੇ ਘੋੜਾ ਸੇਲ ਵੀ ਕਰ ਦੇਣਗੇ। ਸੋ ਉਮਰ ਇਹਦੀ ਤਕਰੀਬਨ ਇਹ ਪੰਜਾਰੇ ਲੱਗਿਆ ਹੈਗਾ ਘੋੜਾ, ਕੱਦ ਇਹਦਾ ਤਰੇਹਠ ਇੰਚ ਆ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਦੋਸਤੋ, ਮੱਥੇ ਤੇ ਬਹੁਤ ਸੋਹਣਾ ਬਲੇਜ ਆ ਤੇ ਤਿੰਨ ਪੈਰ ਚਿੱਟੇ ਆ, ਦੋ ਪੈਰ ਪਿਛਲੇ ਤੇ ਇੱਕ ਅਗਲਾ ਪੈਰ ਚਿੱਟਾ ਦੋਸਤੋ ਇਹਦਾ, ਤੇ ਬਾਕੀ ਸਾਰਾ ਜਿਹੜਾ ਰੰਗ ਆ ਪਿਓਰ ਜੈਡ ਬਲੈਕ ਆ ਮਿੱਤਰੋ। ਆ ਤੁਸੀਂ ਇਹਦੀਆਂ ਬਣਤਰਾਂ ਦੇਖ ਸਕਦੇ ਹੋ, ਪਿੱਠ ਪੁੜੇ ਦਾ ਚੰਗਾ ਗਾ, ਵਧੀਆ ਤਿਆਰ ਬਰ ਤਿਆਰ ਸੋਹਣਾ ਘੋੜਾ ਗਾ ਦੋਸਤੋ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜਾ ਖਰੀਦਣਾ ਚਾਹੁੰਦਾ ਜਾਂ ਤੁਸੀਂ ਜੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਅਮਨਦੀਪ ਦਾ ਆਪਾਂ ਕੰਟੈਕਟ ਨੰਬਰ ਸਕਰੀਨ ਦੇ ਉੱਤੇ ਸ਼ੇਅਰ ਕਰਤਾ। ਪਿੰਡ ਆ ਬਾਈ ਦਾ ਤਾਜਪੁਰ, ਰਾਏਕੋਟ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ, ਤਕਰੀਬਨ ਚਾਰ ਕਿਲੋਮੀਟਰ ਦੂਰ। ਸੋ ਬਾਈ ਨੂੰ ਫੋਨ ਲਾ ਲਿਓ ਤੇ ਬਾਈ ਦੇ ਫਾਰਮ ਦੇ ਉੱਤੇ ਜਾ ਕੇ ਤੁਸੀਂ ਘੋੜਾ ਦੇਖ ਸਕਦੇ ਹੋ। ਘੋੜਾ ਸਵਾਰੀ ਦੇ ਹੱਕ ਨੂੰ ਵੀ ਚੰਗਾ ਗਾ, ਤੁਰਦਾ ਤਰਦਾ ਬਹੁਤ ਵਧੀਆ ਹੈਗਾ, ਲਾਈਨ ਬੜੀ ਚੰਗੀ ਆ ਤੇ ਇਹਦੇ ਬੱਚੇ ਵੀ ਬੜੇ ਵਧੀਆ ਆਏ ਆ, ਜਿਹੜੇ ਹੁਣ ਤੱਕ ਤਕਰੀਬਨ ਇਹਦੇ ਰਿਜ਼ਲਟ ਆਏ ਵੇ ਆ, ਬਹੁਤ ਸੋਹਣੇ ਰਿਜ਼ਲਟ ਆਏ ਆ। ਮੱਥੇ ਪਟੇ ਦੇ ਦੋ ਪੈਰ ਤਿੰਨ ਪੈਰ ਚਿੱਟਿਆਂ ਦੇ ਬੱਚੇ ਆਏ ਆ। ਤੇ ਕਾਲ ਕਰ ਲਿਓ ਬਾਈ ਅਮਨਦੀਪ ਨੂੰ, ਪਿੰਡ ਤਾਜਪੁਰਾ, ਲੁਧਿਆਣੇ ਏਰੀਏ ਦਾ ਪਿੰਡ ਆ, ਰਾਏਕੋਟ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੂਰ ਆ ਦੋਸਤੋ। ਤੇ ਕਾਲ ਕਰ ਲਿਓ, ਨੰਬਰ ਕਰ ਲਓ ਬਾਈ ਦਾ ਨੋਟ, ਨੜਿਨਵੇਂ ਇੱਕ ਤਰਵੰਜਾ ਪੰਦਰਾਂ ਜ਼ੀਰੋ ਇਕਾਨਵੇਂ, ਇਸ ਨੰਬਰ ਤੇ ਕਾਲ ਕਰ ਲਿਓ ਮਿੱਤਰੋ। ਰਣੀਏ ਆਲੇ ਦਿਲਬਾਗ ਦਾ ਪੋਤਾ ਤੇ ਬਾਦਲ ਘੋੜੇ ਦਾ ਬੱਚਾ ਗਾ, ਪੰਜਾਰੇ ਲੱਗਿਆ ਵਿਆ, ਤਕਰੀਬਨ ਇਹਦੀ ਪੰਜ ਕੁ ਸਾਲ ਉਮਰ ਆ, ਕੱਦ ਇਹਦਾ ਤਰੇਹਠ ਇੰਚ ਆ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਦੋਸਤੋ, ਦੋ ਪੈਰ ਪਿਛਲੇ ਤੇ ਇੱਕ ਪੈਰ ਅਗਲਾ ਚਿੱਟਾ ਗਾ, ਮੱਥੇ ਤੇ ਬਹੁਤ ਸੋਹਣਾ ਬਲੇਜ ਆ। ਬਾਕੀ ਬਾਡੀ ਬੂਡੀ ਘੋੜੇ ਦੀ ਚੰਗੀ ਆ, ਸਾਊ ਸ਼ਰੀਫ ਘੋੜਾ ਗਾ, ਸ਼ੋਅ ਬਹੁਤ ਕਰਦਾ, ਕੰਨ ਕੁੰਨ ਸ਼ਕੀਨ ਆ, ਗਰਦਨ ਗੁਰਦਨ ਬੜੀ ਲੰਮੀ ਆ, ਮਜ਼ਬੂਤ ਬੜਾ ਗਾ ਘੋੜਾ। ਸੋ ਜੇ ਕਿਸੇ ਭਰਾ ਨੇ ਇਹਦੀ ਸਟੱਡ ਸਰਵਿਸ ਲੈਣੀ ਆ ਤਾਂ ਵੀ ਤੁਸੀਂ ਕਾਲ ਕਰ ਸਕਦੇ ਹੋ ਤੇ ਜੇ ਕਿਸੇ ਵੀਰ ਦਾ ਇਹਨੂੰ ਖਰੀਦਣ ਦਾ ਵਿਚਾਰ ਬਣਦਾ ਤਾਂ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਹੁਣੇ ਘੋੜਾ ਸੇਲ ਵੀ ਕਰ ਦੇਣਗੇ, ਲਾਈਨ ਬੜੀ ਚੰਗੀ ਆ ਤੇ ਇਹਦੇ ਮਾਂ ਵੀ ਬੜੀ ਚੰਗੀ ਘੋੜੀ ਆ ਦੋਸਤੋ। ਸੋ ਕਾਲ ਕਰ ਲਿਓ ਬਾਈ ਅਮਨਦੀਪ ਨੂੰ, ਪਿੰਡ ਤਾਜਪੁਰ, ਰਾਏਕੋਟ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ। ਨੰਬਰ ਦੁਬਾਰੇ ਫੇਰ ਨੋਟ ਕਰ ਲਓ, ਨੜਿਨਵੇਂ ਇੱਕ ਤਰਵੰਜਾ ਪੰਦਰਾਂ ਜ਼ੀਰੋ ਇਕਾਨਵੇਂ। ਆ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦਾ ਬੜਾ ਚੰਗਾ ਗਾ, ਪੈਰਾਂ ਪੂਰਾਂ ਦਾ ਬੜਾ ਮਜ਼ਬੂਤ ਆ, ਹੱਡਾਂ ਪੈਰਾਂ ਦਾ ਖੁੱਲ੍ਹਾ ਗਾ ਦੋਸਤੋ ਘੋੜਾ। ਸੋ ਫੋਨ ਲਾ ਲਿਓ ਬਾਈ ਹੋਰਾਂ ਨੂੰ ਜਿਹਨੇ ਵੀ ਘੋੜਾ ਇਹ ਖਰੀਦਣਾ ਹੋਇਆ।